ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਦੀ, ਪਰ ਉਸ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਹੋਲੀ ਦੀਆਂ ਬਹੁਤ-ਬਹੁਤ ਵਧਾਈਆਂ। ਗੱਲਬਾਤ ਕਰਾਂਗੇ ਸਿਆਸਤ ਦੀ, ਗੱਲਬਾਤ ਕਰਾਂਗੇ ਰੂਸ ਦੇ ਉੱਤੇ ਹੋਏ ਹਮਲੇ ਦੀ, ਭਾਜਪਾ ਦੀ ਨਵੀਂ ਲਿਸਟ ਦੇ ਬਾਰੇ ਅਤੇ Aam Aadmi Party ਦੀ ਰੈਲੀ ਦੇ ਬਾਰੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਣਾ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਇੱਕ ਪੁੱਛਣਾ ਚਾਹੂੰਗਾ ਮੈਂ ਤੁਹਾਨੂੰ ਵੀ ਅੱਜ ਤੁਸੀਂ ਫਾਰਮਲ ਡਰੈਸ ਦੀ ਬਜਾਏ ਤੁਸੀਂ ਅੱਜ ਕੱਲ੍ਹ ਟੀ-ਸ਼ਰਟ ਪਜਾਮੇ 'ਚ ਆਏ ਹੋ, ਤੇ ਕੀ ਚੱਕਰ ਅੱਜ?
ਚੱਕਰ ਕੀ ਹੈ, ਜਿੱਦਾਂ ਤੁਸੀਂ ਵਧਾਈਆਂ ਦਿੱਤੀਆਂ ਮਹਾਰਾਜ, ਤੇ ਅੱਜ ਅਸੀਂ ਵੀ ਮੈਂ ਕਿਹਾ ਵਧਾਈਆਂ ਦੇ ਲਈਏ ਦਰਸ਼ਕਾਂ ਨੂੰ, ਤੇ ਹੋਲੀ ਦੀਆਂ ਬੜੀਆਂ ਬੜੀਆਂ ਬਹੁਤ ਜ਼ਿਆਦਾ ਵਧਾਈਆਂ ਸਾਰੇ ਸਾਡੇ ਦਰਸ਼ਕਾਂ ਨੂੰ।
ਜੀ। ਹੂੰ।
ਹੁਣ ਗੱਲ ਪਤਾ ਕੀ ਆ, ਹੁਣ ਟੀ-ਸ਼ਰਟ ਪਾ ਕੇ ਆਉਣਾ ਲਾਜ਼ਮੀ ਸੀਗਾ।
ਹਾਂਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਰਾਹ 'ਚ ਆਉਂਦੇ ਹਾਂ ਕਿ ਤੁਹਾਡੇ ਵਰਗਾ ਸੱਜਣ ਕਿਤੇ ਛੱਤ 'ਤੇ ਖਲੋਤਾ ਭਕਾਨਾ ਹੀ ਨਾ ਸੁੱਟ ਦੇ, ਰੰਗੀਨ ਕਰਦੇ ਸਾਨੂੰ।
ਜੀ। ਹੂੰ।
ਤੇ ਦੂਜੀ ਗੱਲ ਹੈ ਕਿ ਦਫ਼ਤਰ ਦੇ ਵਿੱਚ ਆ ਕੇ ਵੀ ਤੇ ਕੋਈ ਸੱਜਣ ਮਿੱਤਰ ਜਿਹੜਾ ਉਹ ਰੰਗ ਰੁੰਗ ਲਾ ਦਿੰਦਾ, ਤੇ ਉਹ ਫਿਰ ਜਿਹੜੇ ਕੱਪੜੇ ਸਾਫ਼ ਸੁਥਰੇ ਪ੍ਰੈਸ ਕੀਤੇ ਜਿਹੜੇ ਹੁੰਦੇ ਨੇ ਉਹ ਰੰਗ ਰੰਗੀਲੇ ਹੋ ਜਾਣਗੇ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਟੀ-ਸ਼ਰਟ ਪਾ ਕੇ ਆ ਜਾਓ, ਤੇ ਅੱਜ ਹੋਲੀ ਹੈ, ਥੋੜ੍ਹਾ ਜਿਹਾ ਚੇਂਜ ਵੀ ਥੋੜ੍ਹਾ ਜਿਹਾ ਹੋਣਾ ਚਾਹੀਦਾ।
ਹੂੰ। ਜੀ, ਜ਼ਰੂਰੀ ਹੈ ਜੀ।
ਜੀ
ਬਾਹਰ ਵੀ ਵੈਸੇ ਮਾਹੌਲ ਬਹੁਤ ਵਧੀਆ ਹੋਇਆ ਹੋਇਆ, ਚਲੋ ਰੰਗਾ ਰੰਗ ਹੋਇਆ ਹੋਇਆ।
ਜੀ
ਤੇ ਚਲੋ ਮੈਂ ਸਿਆਸਤ ਦੀ ਗੱਲ ਕਰਦਾ, ਸਿਆਸਤ ਤੋਂ ਆਪਾਂ ਦੇਸ਼ ਦੁਨੀਆ ਦੀ ਗੱਲ ਤੋਂ ਸਟਾਰਟ ਕਰਦੇ ਹਾਂ, ਦੇਸ਼ ਤੋਂ ਬਾਹਰ ਦੀ ਗੱਲ ਤੋਂ ਸਟਾਰਟ ਕਰਦੇ ਹਾਂ।
ਜੀ।
ਰੂਸ ਦੇ ਉੱਤੇ ਹਮਲਾ ਹੁੰਦਾ ਹੈ ਵਰਿੰਦਰ ਜੀ, ਤੇ ਉਸ ਮਾਮਲੇ ਦੇ ਵਿੱਚ ਜਿਹੜੇ ਵਲਾਦੀਮੀਰ ਪੁਤਿਨ ਨੇ, ਉਹਨਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ। ਉਹਨਾਂ ਨੇ ਗੁੱਸਾ ਇਹ ਵੀ ਕਿਹਾ ਕਿ ਤਜ਼ਾਕਿਸਤਾਨ ਦੇ ਨਾਲ ਨਾਲ ਕਿਤੇ ਯੂਕਰੇਨ ਤੇ ਗੁੱਸਾ ਮੇਰਾ ਦੁਬਾਰਾ ਨਾ ਫੁੱਟ ਜਾਵੇ। ਕਿਵੇਂ ਕਹਿੰਦੇ ਤੁਸੀਂ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜੋ ਕੁਝ ਹੋਇਆ ਜਿਸ ਤਰੀਕੇ ਦੇ ਨਾਲ ਪੰਜਵੀਂ ਵਾਰ ਵਲਾਦੀਮੀਰ ਪੁਤਿਨ ਰੂਸ ਦੇ ਪ੍ਰੈਜ਼ੀਡੈਂਟ ਬਣੇ ਨੇ, ਤੇ ਥੋੜ੍ਹੇ ਦਿਨਾਂ ਬਾਅਦ ਹੀ ਜੋ ਪਤਾ ਹੀ ਹੈ ਕਿ ਜੋ ਕੱਲ੍ਹ ਚੀਜ਼ਾਂ ਹੋਈਆਂ ਨੇ, ਮਾਸਕੋ ਤੋਂ ਤਕਰੀਬਨ 22 ਕਿਲੋਮੀਟਰ ਦੂਰ ਇੱਕ ਕ੍ਰੋਕਸ ਹਾਲ ਹੈ, ਉੱਥੇ ਜਿਸ ਤਰੀਕੇ ਦੇ ਨਾਲ ਗੋਲੀਬਾਰੀ ਹੋਈ ਹੈ AK-47 ਦੇ ਨਾਲ।
ਜੀ। ਹੂੰ। ਜੀ।
ਸੋ ਉਹਦੇ ਜਿਹੜੇ ਜ਼ਿੰਮੇਵਾਰੀ ਹੈਗੀ ਹੈ ISIS-K, ਯਾਨੀ ਕਿ ਖੁਰਾਸਾਨ ਗਰੁੱਪ ਹੈ, ISI ਦਾ ਹੀ, ISIS ਦਾ ਹੀ ਇੱਕ ਵਿੰਗ ਹੈਗਾ
ਹੂੰ।
ISIK ਜਿਹੜਾ ਹੈਗਾ, ਮਤਲਬ ਕਿ ਜਿਹੜਾ ISIS ਹੈਗਾ ਉਹਦਾ ਇੱਕ ਗਰੁੱਪ ਹੈਗਾ ISIS-K, ਜਿਹਨੂੰ ਖੁਰਾਸਾਨ ਕਿਹਾ ਜਾਂਦਾ।
ਹੂੰ। ਜੀ।
ਉਸ ਗਰੁੱਪ ਦੇ ਮੈਂਬਰਾਂ ਨੇ ਜ਼ਿੰਮੇਵਾਰੀ ਲਈ ਹੈ ਇਸ ਗੋਲੀਬਾਰੀ ਦੀ।
ਹੂੰ।
ਸੋ ਜਿਸ ਢੰਗ ਨਾਲ ਆਪਾਂ ਕੱਲ੍ਹ ਵੀ ਪ੍ਰੋਗਰਾਮ ਕੀਤਾ ਸੀਗਾ ਕਿ 150 ਦੇ ਕਰੀਬ ਜਿਹੜੇ ਆ ਉਹ ਲੋਕ, ਆਮ ਜਨਤਾ ਮਾਰੀ ਗਈ ਹੈ, ਤੇ ਇਸੇ ਤਰੀਕੇ ਨਾਲ 125 ਦੇ ਕਰੀਬ ਜਿਹੜੇ ਆ ਉਹ ਜ਼ਖਮੀ ਹੋ ਗਏ ਨੇ।
ਜੀ। ਹੂੰ।
ਲੋਕਾਂ ਦੇ ਵਿੱਚ, ਰੂਸ ਦੇ ਲੋਕਾਂ ਵਿੱਚ ਬਹੁਤ ਰੋਸ ਹੈ, ਬਹੁਤ ਜ਼ਿਆਦਾ। ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਅੱਤਵਾਦੀ ਸੀ, ਚਾਰ ਅੱਤਵਾਦੀ ਜਿਹੜੇ ਮੇਨ ਸੀਗੇ, ਚਾਰ ਪੰਜ ਅੱਤਵਾਦੀ ਜਿਨ੍ਹਾਂ ਨੇ ਸਿੱਧਿਆਂ ਗੋਲੀਆਂ ਚਲਾਈਆਂ ਨੇ, ਬਾਕੀ ਤੇ ਮਤਲਬ ਬੈਕਫੁੱਟ ਤੇ ਨੇ ਨਾ ਹੋਣਗੇ ਨਾ, ਉਹਨਾਂ 'ਚ ਤੁਸੀਂ ਲਾ ਲਓ ਕਿ ਉਹ ਚਾਰ ਜਿਹੜੇ ਸੀਗੇ ਤਜ਼ਾਕਿਸਤਾਨ ਤੋਂ ਆਏ ਸੀ, ਤਜ਼ਾਕਿਸਤਾਨ ਦੇ ਨਾਗਰਿਕ ਸੀਗੇ। ਹੁਣ ਤਜ਼ਾਕਿਸਤਾਨ ਜਿਹੜਾ ਹੈਗਾ, ਦੁਸ਼ਾਂਬੇ ਉਹਦੀ ਰਾਜਧਾਨੀ ਹੈ ਤਜ਼ਾਕਿਸਤਾਨ ਦੀ। ਤੇ ਪਹਿਲਾਂ ਜਦੋਂ USSR ਵੰਡ ਹੋਈ ਸੀ, USSR ਦੀ, ਟੋਟੇ ਹੋਏ ਸਨ 15 ਮੁਲਕਾਂ ਦੇ USSR ਚੋਂ। ਪਹਿਲਾਂ USSR ਹੋਇਆ ਸੀ, ਫਿਰ ਟੋਟੇ ਹੋਏ ਰਸ਼ੀਆ ਦੇ, ਹੈ ਨਾ, USSR ਦੇ, ਫਿਰ ਰਸ਼ੀਆ ਬਣ ਗਿਆ ਸੀਗਾ। ਉਹਦੇ ਵਿੱਚ ਤਜ਼ਾਕਿਸਤਾਨ ਵੀ ਇੱਕ ਸੀਗਾ। ਤਜ਼ਾਕਿਸਤਾਨ ਦੇ ਵਿੱਚ ਮੁਸਲਮ ਆਬਾਦੀ ਕਾਫੀ ਜ਼ਿਆਦਾ ਹੈਗੀ, ਮੁਹੰਮਡਨ ਸੀ। ਹੁਣ ਉਹ ਜਿਹੜੇ ਹੈਗੇ ਨੇ, ਦੱਸਿਆ ਜਾ ਰਿਹਾ ਕਿ ਉਹ ਜਿਹੜੇ ਚਾਰ ਅੱਤਵਾਦੀ ਨੇ ISIS ਖੁਰਸਾਨ ਦੇ, ਉਹ ਹੋ ਸਕਦਾ ਹੈ ਕਿ ਸ਼ਾਇਦ ਜਿਸ ਢੰਗ ਨਾਲ ਦੱਸ ਰਹੇ ਨੇ, ਮੀਡੀਆ ਦੱਸ ਰਿਹਾ ਹੈ ਕਿ ਕੋਈ ਵਿੰਡੋ ਹੋਵੇ ਯੂਕਰੇਨ ਵਾਲੀ, ਠੀਕ ਹੈ, ਜਿਹਦਾ ਲਿੰਕ ਜਿਹੜਾ ਹੈਗਾ ਉਹ ਵੀ ਹੋ ਸਕਦਾ ਹੈ ਇਸ ਹਮਲੇ ਦੇ ਨਾਲ। ਤੇ ਦੂਜਾ, ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉੱਥੋਂ ਦੇ ਪ੍ਰੈਜ਼ੀਡੈਂਟ ਨੇ ਇਮੋਮਾਲੀ ਰਹਿਮਾਨ ਤਾਜਿਕਿਸਤਾਨ ਦੇ, ਉਹਨਾਂ ਦਾ ਕਹਿਣਾ ਹੈ ਕਿ ਕੋਈ ਧਰਮ ਨਹੀਂ ਹੁੰਦਾ, ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਉਹ ਕਿਸੇ ਵੀ ਤਰੀਕੇ ਦੇ ਨਾਲ ਉਹ ਕਿਸੇ ਦੇਸ਼ ਦੇ ਨਹੀਂ ਹੁੰਦੇ ਜਿਹੜੇ ਟੈਰਰ ਫੈਲਾਉਂਦੇ ਨੇ। ਸੋ ਜਿਸ ਤਰੀਕੇ ਦੇ ਨਾਲ ਹੁਣ ਉੱਥੇ ਇਸ ਵੇਲੇ ਮਾਹੌਲ ਬਣਿਆ ਪਿਆ ਰਸ਼ੀਆ ਦੇ ਵਿੱਚ, ਕਿਤੇ ਨਾ ਕਿਤੇ ਤੁਸੀਂ ਦੇਖ ਲਓ ਕਿ ਨਾਟੋ ਦੇ ਅਗੇਂਸਟ ਵੀ ਉਹ ਚੀਜ਼ਾਂ ਹੋ ਸਕਦੀਆਂ ਨੇ, ਕਿਉਂਕਿ ਪੋਲੈਂਡ ਜਿਹੜਾ ਹੈਗਾ ਉਹ ਹਾਈਨਾ ਆਫ the Europe ਕਿਹਾ ਜਾਂਦਾ ਹੈ, ਪੋਲੈਂਡ ਹੈ। ਜਿਹੜੀ ਏਅਰ ਮਿਜ਼ਾਈਲ ਛੱਡੀਆਂ ਨੇ ਯੂਕਰੇਨ ਦੇ ਉੱਤੇ ਰਸ਼ੀਆ ਨੇ, ਉਹ ਪੋਲੈਂਡ ਦੇ ਸਪੇਸ ਦੇ ਉੱਤੋਂ ਹੋ ਕੇ ਲੰਘੀਆਂ ਨੇ। ਹੁਣ ਕਿਤੇ ਨਾ ਕਿਤੇ ਜਿਸ ਢੰਗ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ, ਦੇਖਿਆ ਜਾ ਰਿਹਾ ਕਿ ਸ਼ਾਇਦ ਇਹ ਕਿਤੇ ਰੱਬ ਨਾ ਕਰੇ ਕਿ ਕੋਈ ਮਾੜਾ ਜਿਹੜਾ ਹੈਗਾ ਉਹ ਅਸਾਰ ਬਣ ਜਾਣ, ਮਾੜਾ ਮਾਹੌਲ ਬਣ ਜੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਡਰਾ ਕੇ ਰੱਖ ਦੇਣ ਵਾਲੀਆਂ ਨੇ। ਵੈਸੇ ਪੂਰੀ ਦੁਨੀਆ ਦੇ ਵਿੱਚ ਇਸ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਜਾ ਰਹੀ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਭਾਰਤ ਹੈ, ਚਾਹੇ ਉਹ ਚੀਨ ਹੈ, ਕੋਈ ਵੀ ਮੁਲਕ ਹੈ। ਤੇ ਕੋਈ ਇਹ ਨਹੀਂ ਕਹਿ ਰਿਹਾ ਵੀ ਇਹ ਠੀਕ ਆ, ਬਹੁਤ ਜ਼ਿਆਦਾ ਰੋਸ ਪ੍ਰਗਟਾਇਆ ਜਾ ਰਿਹਾ। ਰੂਸ ਦੇ ਜਿਹੜੇ ਲੋਕ ਨੇ ਉਹ ਵੀ ਇੱਕ ਤਰੀਕੇ ਨਾਲ ਦੇਖਿਆ ਜਾਵੇ ਆਪਣੇ ਦੇਸ਼ ਦੇ ਨਾਲ, ਮਤਲਬ ਪਹਿਲਾਂ ਤੇ ਕਈ ਅਸੀਂ ਖਬਰਾਂ ਸੁਣੀਦੀਆਂ ਸੀ ਕਿ ਸ਼ਾਇਦ ਰੂਸ ਦੇ ਲੋਕ ਇਸ ਯੁੱਧ ਨੂੰ ਜਿੱਦਾਂ ਯੂਕਰੇਨ ਨਾਲ ਸੀਗਾ ਉਹ ਠੀਕ ਨਹੀਂ ਸੀ ਸਮਝ ਰਹੇ, ਲੇਕਿਨ ਉਹ ਜਿਹੜਾ ਅੱਤਵਾਦੀ ਹਮਲਾ ਹੋਇਆ, ਉਹ ਅੱਤਵਾਦੀਆਂ ਦੇ ਖਿਲਾਫ ਹੁਣ ਉਹ ਰੂਸ ਦੀ ਜਿਹੜੀ ਜਨਤਾ ਹੈਗੀ ਹੈ, ਉਹ ਆਪਣੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਖੜੀ ਹੋ ਗਈ ਹੈ ਭਈ ਅੱਤਵਾਦੀਆਂ ਨੂੰ ਖਤਮ ਕਰਨ ਲਈ। ਤੇ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਜਿਹੜਾ ਹੈਗਾ ਉਹ ਕਾਰਵਾਈ ਹੋਊਗੀ। ਮੈਨੂੰ ਲੱਗਦਾ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਔਰ ਜਿਸ ਤਰੀਕੇ ਦੇ ਨਾਲ ISIS ਖੁਰਸਾਨ ਨੇ, ਇਹ ਵੀ ਹੁਣ ਇੱਕ ਚੀਜ਼ ਨਵੀਂ ਸਾਹਮਣੇ ਆਈ ਹੈ ਕਿ ਉਹ ਜਿੰਨੇ ਵੀ ਇਸਲਾਮਿਕ ਹੈਗੇ ਨੇ ਕੰਟਰੀਜ਼, ISIS ਖੁਰਸਾਨ ਨੇ ਇਹ ਵੀ ਗੱਲ ਕਿਹਾ, ਉਹਨਾਂ ਦਾ ਇੱਕ ਮੈਗਜ਼ੀਨ ਹੈ, ਉਹਦੇ ਵਿੱਚ ਇੱਕ ਜੋ ਛਪਿਆ ਕਿ ਜਿਹੜੇ ਲੋਕ ਜਿੱਦਾਂ ਭਾਰਤ ਦਾ ਨਾਮ ਹੀ ਲਿਆ ਹੈਗਾ, ਅਮਰੀਕਾ ਦਾ, ਚਾਈਨਾ ਦਾ, ਹੋਰ ਦੋ ਤਿੰਨ ਮੁਲਕਾਂ ਦਾ ਨਾਂ ਲਿਆ ਉਸ ਮੈਗਜ਼ੀਨ ਦੇ ਵਿੱਚ ਕਿ ਜਿਹੜੇ ਮੁਲਕ ਕਾਫਰ ਮੁਲਕ ਹੈ, ਉਹਨਾਂ ਨੇ ਕਿ ਇਸਲਾਮਿਕ ਮੁਲਕਾਂ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਉਹਨਾਂ ਤੇ ਵੀ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਖੂਨ ਦੇ ਨਾਲ ਲਾਲ ਕੀਤਾ ਜਾਊਗਾ। ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ ਨਾ, ਉਹ ਮੈਗਜ਼ੀਨ ਦੇ ਵਿੱਚ ਪਤਾ ਲੱਗਿਆ ਸੂਤਰਾਂ ਤੋਂ, ਜਿਸ ਢੰਗ ਨਾਲ ਸੋਸ਼ਲ ਮੀਡੀਆ ਤੇ ਆ ਰਿਹਾ, ਅਖਬਾਰਾਂ 'ਚ ਆ ਰਿਹਾ, ਪਤਾ ਲੱਗਿਆ ਵੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਹਮਣੇ ਆਈਆਂ ਨੇ ਤੇ ਬੜਿਆ ਡਰਾ ਕੇ ਰੱਖ ਦੇਣ ਵਾਲੀਆਂ ਚੀਜ਼ਾਂ ਨੇ।
ਸਾਹਮਣੇ
ਸੋ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਨਾ ਭੁਪਿੰਦਰ ਜੀ, ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਬੜੇ ਹੈਰਾਨ ਕਰਨ ਵਾਲੇ, ਕਿਉਂਕਿ ਇੱਕ ਪਾਸੇ ਤੇ ਇਜ਼ਰਾਈਲ ਤੇ ਫਿਲਿਸਤੀਨ ਦਾ ਜਿਹੜੀ ਹੈ ਲੜਾਈ ਹੋ ਰਹੀ ਹੈ, ਉਹ ਹਲੇ ਉੱਥੇ ਕੋਈ ਵੀ ਮੁੱਦਾ ਹੱਲ ਨਹੀਂ ਹੋਇਆ।
ਮੁੱਦਾ ਹੱਲ
ਤੇ ਇਸ ਵੇਲੇ ਦੇਖ ਲਓ ਕਿ 2 ਸਾਲ ਹੋ ਹੀ ਚੱਲੇ ਨੇ, 1.5-2 ਸਾਲ ਕਿ ਯੂਕਰੇਨ ਤੇ ਰਸ਼ੀਆ ਦੀ ਵਾਰ ਹੈ, ਤੇ ਹੁਣ ਇਹ ਨਵਾਂ ਜਿਹੜਾ ਹਮਲਾ ਹੋ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੇ ਇਹੀ ਕਹਿੰਦੇ ਕਿ ਪ੍ਰਮਾਤਮਾ ਸੁੱਖ ਸ਼ਾਂਤੀ ਪੂਰੇ ਵਿਸ਼ਵ 'ਚ ਲਿਆਏ, ਸ਼ਾਂਤੀ ਲਿਆਵੇ, ਪਿਆਰ ਮੁਹੱਬਤ 'ਚ ਵਾਧਾ ਹੋਵੇ ਤੇ ਨਫ਼ਰਤ ਦਾ ਖਾਤਮਾ ਹੋਵੇ।
ਜੀ ਵਰਿੰਦਰ ਜੀ, ਦੇਸ਼ ਵੱਲ ਜੇ ਮੁੜੀਏ ਆਪਾਂ ਤਾਂ ਭਾਜਪਾ ਪਾਰਟੀ ਲਿਸਟ ਤੇ ਲਿਸਟ ਜਾਰੀ ਕਰ ਰਹੀ ਹੈ ਤੇ ਹੁਣ ਇੱਕ ਲਿਸਟ ਹੋਰ ਜਾਰੀ ਹੋਈ ਹੈ, 111 ਉਮੀਦਵਾਰਾਂ ਦੀ ਲਿਸਟ ਜਾਰੀ ਹੋਈ ਹੈ ਤੇ ਇਸ ਲਿਸਟ ਦੇ ਵਿੱਚ ਜੋ ਨਾਮ ਸਾਹਮਣੇ ਆਏ ਨੇ ਉਹ ਹੈਰਾਨ ਕਰ ਦੇਣ ਵਾਲੇ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਫਿਲਮੀ ਜਗਤ ਦੇ ਨਾਲ ਵੀ ਕੁਝ ਨਾਮ ਜੁੜੇ ਸਾਹਮਣੇ ਆ ਰਹੇ ਨੇ ਉਮੀਦਵਾਰਾਂ ਦੇ। ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕੀ ਲੱਗਦਾ, ਕਿੱਦਾਂ ਦੀ ਲਿਸਟ ਹੈ?
ਦੇਖੋ, ਹਰ ਸਿਆਸੀ ਪਾਰਟੀ ਚਾਹੁੰਦੀ ਹੈ ਕਿ ਉਹਦੇ ਜਿਹੜੇ ਉਮੀਦਵਾਰ ਵੱਧ ਤੋਂ ਵੱਧ ਸੀਟਾਂ ਲੈ ਕੇ ਜਾਣ ਤੇ ਉਹ ਜਿਹੜੇ ਚੰਗੇ ਨਾਮੀ, ਜਿਨ੍ਹਾਂ ਦੀ ਲੋਕਾਂ ਦੇ ਵਿੱਚ ਹਰਮਨ ਪਿਆਰੇ ਲੋਕ ਹੁੰਦੇ ਨੇ, ਹਰਮਨ ਪਿਆਰੇ ਜਿਹੜੇ ਫੇਮਸ ਲੋਕ ਨੇ, ਉਹ ਪਾਰਟੀ ਦੇ ਵਿੱਚ ਸ਼ਾਮਲ ਹੋਣ ਤਾਂ ਜੇ ਉਹਨਾਂ ਦੇ ਵਿੱਚ ਵੋਟ ਬੈਂਕ ਦੇ ਵਿੱਚ ਵਾਧਾ ਹੋ ਸਕੇ। ਸੋ ਇਸੇ ਲੜੀ ਦੇ ਵਿੱਚ 111 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ, ਜਿਹਦੇ 'ਚ ਜਿਸ ਢੰਗ ਨਾਲ ਮੈਂ ਕੰਗਣਾ ਰਣੌਤ ਦੀ ਗੱਲ ਕੀਤੀ ਹੈ, ਕੰਗਣਾ ਰਣੌਤ ਮੰਡੀ ਜ਼ਿਲ੍ਹੇ ਤੋਂ ਉਮੀਦਵਾਰ ਐਲਾਨੀ ਗਈ ਹੈ। ਹਾਲਾਂਕਿ ਉਸ ਬੀਬੀ ਦਾ, ਕੰਗਣਾ ਰਣੌਤ ਦਾ ਜਿਹੜਾ ਹੈਗਾ ਉਹ ਚਰਚਾਵਾਂ ਵੀ ਚੱਲਦੀਆਂ ਪਈਆਂ ਵਿਆਹ ਦੀਆਂ।
ਜੀ।
37 ਸਾਲ ਦੀ ਹੋ ਗਈ ਹੈ ਉਹ ਬੀਬੀ ਤੇ ਅਕਸਰ ਉਹ ਸੁਰਖੀਆਂ 'ਚ ਰਹਿੰਦੀ ਹੈ। ਹੁਣ ਉਹ ਗੱਲਾਂ ਬਾਤਾਂ ਤੇ ਅਫਵਾਹਾਂ ਤੇ ਕਈ ਹੁੰਦੀਆਂ ਨੇ। ਸੋ ਉਹ ਜਿਹੜੀ ਹੈ ਮੰਡੀ ਤੋਂ ਉਮੀਦਵਾਰ ਹੋਊਗੀ। ਹੁਣ ਦੂਜਾ ਜਿਹੜੇ ਹੈਗੇ ਆ ਸੀਤਾ ਸੋਰੇਨ, ਜਿਹੜੀ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ, ਸਾਬਕਾ ਮੁੱਖ ਮੰਤਰੀ ਜਿਹੜੇ ਸੀ ਹੇਮੰਤ ਸੋਰੇਨ, ਉਹਨਾਂ ਦੀ ਭਾਬੀ ਦੱਸੀ ਜਾ ਰਹੀ ਹੈ, ਉਹ ਵੀ ਭਾਜਪਾ 'ਚ ਸ਼ਾਮਲ ਹੋ ਗਈ ਹੈ ਤੇ ਭਾਜਪਾ ਦੇ ਵਿੱਚ ਉਹ ਜਿਹੜੀ ਹੈਗੀ ਆ ਉੱਥੋਂ ਦੁਮਕਾ ਖੇਤਰ ਹੈ ਲੋਕ ਸਭਾ ਦਾ, ਉੱਥੋਂ ਚੋਣ ਲੜੇਗੀ। ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰ ਲਈਏ ਰਮਾਇਣ ਦੇ ਜਿਹੜੇ ਹੈਗੇ ਨੇ ਅਰੁਣ ਗੋਵਿਲ, ਜਿਨ੍ਹਾਂ ਨੇ ਭਗਵਾਨ ਰਾਮ ਦਾ ਜਿਹੜਾ ਹੈਗਾ ਸੀਗਾ ਰੋਲ ਨਿਭਾਇਆ ਸੀਗਾ, ਉਹਨਾਂ ਨੂੰ ਮੇਰਠ ਲੋਕ ਸਭਾ ਹਲਕੇ ਤੋਂ ਜਿਹੜਾ ਹੈਗਾ ਉਹ ਉਮੀਦਵਾਰ ਐਲਾਨਿਆ ਗਿਆ।
ਜੀ।
ਦੇਖੋ, ਗੱਲ ਪਤਾ ਕੀ ਹੈ, ਅਰੁਣ ਗੋਵਿਲ ਜਿਹੜੇ ਹੈਗੇ ਨੇ ਮੇਰਠ ਚੌਧਰੀ ਚਰਨ ਸਿੰਘ ਯੂਨੀਵਰਸਿਟੀ ਤੋਂ ਉਹਨਾਂ ਨੇ ਇੰਜੀਨੀਅਰਿੰਗ ਸਾਇੰਸ ਦੀ ਪੜ੍ਹਾਈ ਕੀਤੀ ਹੈ, ਮੇਰਠ ਦੇ ਜੰਮਪਲ ਨੇ। ਔਰ ਜਿਸ ਤਰੀਕੇ ਦੇ ਨਾਲ ਜਦੋਂ ਰਮਾਇਣ ਆਈ ਸੀ, ਰਮਾਇਣ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਪਿਆਰ ਦਿੱਤਾ ਹੋਇਆ ਸੀਗਾ।
ਜੀ।
ਆਮ ਜਿਹੜੇ ਲੋਕ ਨੇ, ਆਮ ਭਗਤ ਨੇ, ਰਾਮ ਭਗਤ, ਉਹਨਾਂ 'ਚ ਭਗਵਾਨ ਰਾਮ ਨੂੰ ਦੇਖਦੇ ਨੇ, ਕਾਫੀ ਸ਼ਰਧਾ ਉਹਨਾਂ ਦੇ ਵਾਸਤੇ ਹੈ। ਜਦੋਂ ਵੀ ਕਿਤੇ ਜਾਂਦੇ ਨੇ, ਆਪਾਂ ਅਕਸਰ ਦੇਖਿਆ ਕਿ ਜਦੋਂ ਵੀ ਉਹ ਕਿਤੇ ਜਾਂਦੇ ਨੇ ਤੇ ਉਹ ਲੋਕ ਜਿਹੜੇ ਨੇ ਉਹਨਾਂ ਨੂੰ ਭਗਵਾਨ ਰਾਮ ਦਾ ਰੂਪ ਸਮਝ ਕੇ ਉਹਨਾਂ ਦੇ ਪੈਰੀ ਹੱਥ ਲਾਉਂਦੇ ਨੇ, ਚਰਨਾਂ 'ਚ ਡਿੱਗ ਜਾਂਦੇ ਨੇ, ਹੈ ਨਾ।
ਜੀ।
ਤੇ ਮੇਰਠ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਸੀਟ ਦਿੱਤੀ ਗਈ। ਹਾਲਾਂਕਿ 1977 ਦੇ ਵਿੱਚ ਤਕਰੀਬਨ ਉਹਨਾਂ ਦੀਆਂ ਦੋ ਫਿਲਮਾਂ ਆਈਆਂ ਸੀ ਜਦੋਂ ਸ਼ੁਰੂਆਤ ਕੀਤੀ ਸੀ ਉਹਨਾਂ ਨੇ, ਇੱਕ ਪਹੇਲੀ ਸੀ ਤੇ ਇੱਕ ਹੋਰ ਫਿਲਮ ਸੀਗੀ, ਬੜੀ ਮਸ਼ਹੂਰ ਸੀ ਫਿਲਮ, ਸਾਵਨ ਕੋ ਆਣੇ ਦੋ ਫਿਲਮ ਹੁੰਦੀ ਸੀਗੀ, ਉਹ ਗਾਣਾ ਵੀ ਬੜਾ ਮਸ਼ਹੂਰ ਹੋਇਆ ਸੀ ਸਾਵਨ ਕੋ ਆਣੇ ਦੋ।
ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਰਮਾਇਣ ਸ਼ੁਰੂ ਹੋਈ ਹੈ ਤੇ ਰਮਾਇਣ ਦੇ ਵਿੱਚ ਕਾਫੀ ਉਹਨਾਂ ਨੂੰ ਸਰਾਹਿਆ ਲੋਕਾਂ ਨੇ, ਜੋ ਸੀਗੇ ਦਰਸ਼ਕ, ਉਹਨਾਂ ਨੇ ਕਾਫੀ ਪਿਆਰ ਦਿੱਤਾ। ਸੋ ਮੈਂ ਇੱਕ ਗੱਲ ਚੀਜ਼ ਸਮਝਣਾ ਕਿ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਇਹੋ ਜਿਹੇ ਜਿਹੜੇ ਨਾਮੀ ਹੈਗੀਆਂ ਨੇ ਸ਼ਖਸੀਅਤਾਂ, ਉਹਨਾਂ ਨੂੰ ਆਪਣੀ ਪਾਰਟੀ ਸ਼ਾਮਲ ਕਰਕੇ ਟਿਕਟ ਦਿੰਦੀਆਂ ਤਾਂ ਕਿ ਉਹਨਾਂ ਦੀ ਜਿਹੜੀ ਹੈਗੀ ਆ ਉਹ ਸੀਟ ਪੱਕੀ ਹੋ ਸਕੇ। ਪਰ ਮੈਂ ਦੂਜੇ ਪਾਸੇ ਇਹ ਵੀ ਦੇਖਦਾ ਕਿ ਸ਼ਰਧਾ ਦੇ ਨਾਂ ਤੇ, ਚਾਹੇ ਮੈਨੂੰ ਇੰਨਾ ਪਤਾ ਹੈ, ਦੇਖੋ ਜੀ, ਚਾਹੇ ਉਹ ਜਿਹੜੇ ਵੀ ਲੋਕ ਸਭਾ ਹਲਕੇ ਤੋਂ ਖੜੇ ਹੁਣ, ਮੇਰਠ ਤੋਂ ਖੜੇ ਨੇ, ਤੇ ਲੋਕ ਨੈਚੁਰਲੀ ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ, ਉਹ ਲੋਕਾਂ 'ਚ ਇੰਨੀ ਸ਼ਰਧਾ ਨੇ, ਲੋਕਾਂ ਨੇ ਚਾਹੇ ਕਿਸੇ ਵੀ ਤਰੀਕੇ ਨਾਲ ਵੋਟ ਪਾਣਗੇ ਵੀ ਪਾਣਗੇ ਉਹਨਾਂ ਨੂੰ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਹੋਵੇ, ਉਹ ਪਾਰਟੀ ਦੀ ਪਰਵਾਹ ਨਹੀਂ ਕਰਨਗੇ ਕਿ ਉਹਨਾਂ ਲੋਕਾਂ ਦੇ ਵਿੱਚ ਸ਼ਰਧਾ ਹੀ ਇੰਨੀ ਆ ਉਹਨਾਂ ਵਾਸਤੇ, ਉਹ ਜਿੱਤਣਗੇ ਜਿੱਤਣਗੇ।
ਜੀ।
ਪਰ ਕਿਤੇ ਨਾ ਕਿਤੇ ਮੇਰਾ, ਦੇਖੋ, ਮੇਰਾ ਨਿੱਜੀ ਵਿਚਾਰ ਆ, ਮੈਂ ਇਹ ਚੀਜ਼ ਮੇਰਾ ਨਿੱਜੀ ਵਿਚਾਰ ਹੈ, ਮੈਨੂੰ ਲੱਗਦਾ ਕਿ ਜਿੱਥੋਂ ਤੱਕ ਕਿ ਸ਼ਾਇਦ ਉਹਨਾਂ ਨੂੰ ਸਿਆਸਤ ਦੇ ਵਿੱਚ ਜਿਹੜਾ ਹੈ ਨਹੀਂ ਸੀ ਆਉਣਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ, ਸ਼ਰਧਾ ਉਹਨਾਂ ਨਾਲ ਜੁੜੀ ਹੋਈ ਹੈ। ਕਿਸੇ ਇੱਕ ਪਾਰਟੀ ਦੇ ਜਿਹੜੇ ਹੈਗੇ ਆ ਉਹ ਉਮੀਦਵਾਰ ਦੇ ਤੌਰ ਤੇ ਉਹ ਖੜੇ ਹੋਏ ਨੇ ਤੇ ਲੋਕਾਂ ਦਾ ਜਿਹੜਾ ਇੱਕ ਵਿਸ਼ਵਾਸ ਹੈ, ਇੱਕ ਸ਼ਰਧਾ ਜਿਹੜੀ ਹੈਗੀ ਹੈ, ਤੇ ਉਹਨਾਂ ਨੂੰ ਸਿਆਸਤ ਤੋਂ ਦੂਰ ਹੀ ਰਹਿਣਾ ਚਾਹੀਦਾ ਸੀ।
ਜੀ। ਜੀ।
ਬਾਕੀ ਦੇਖੋ, ਉਹਨਾਂ ਦੇ ਆਪਣੇ ਹੋ ਸਕਦਾ ਕੋਈ ਚੰਗਿਆਈ ਦੇ ਲਈ ਜਾਂ ਕੀ ਚੀਜ਼ ਹੈ, ਇਹਨਾਂ ਬਾਰੇ ਮੈਂ ਕੋਈ ਟਿੱਪਣੀ ਹੋਰ ਨਹੀਂ ਕਰਨਾ ਚਾਹੁੰਦਾ। ਸੋ ਹੁਣ ਇੱਕ ਹੋਰ ਜਿਹੜੇ ਨਵੀਨ ਜਿੰਦਲ ਨੇ, ਉਹਨਾਂ ਨੂੰ ਵੀ ਕੁਰੂਕਸ਼ੇਤਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਬੀਜੇਪੀ ਵੱਲੋਂ ਜਿਹੜੀ ਹੈ ਟਿਕਟ ਮਿਲੀ ਹੈ। ਹਾਲਾਂਕਿ ਉਹ ਪਹਿਲਾਂ Congress ਦੇ ਵਿੱਚ ਸੀਗੇ। ਤੁਹਾਨੂੰ ਵੀ ਪਤਾ ਹੋਣਾ ਕਿ ਜਿੰਦਲ ਇੰਡਸਟਰੀ ਕਾਫੀ ਵੱਡੀ ਇੰਡਸਟਰੀ ਹੈ ਔਰ ਜਿੰਦਲ ਯੂਨੀਵਰਸਿਟੀ ਗਲੋਬਲ ਯੂਨੀਵਰਸਿਟੀ ਦੇ ਵੀ ਇਹਨਾਂ ਦੀ ਹੈਗੀ ਹੈ, ਕਾਫੀ ਵੱਡਾ ਐਮਪਾਇਰ ਹੈ। ਨਵੀਨ ਜਿੰਦਲ ਦੀ ਗੱਲ ਕਰੀਏ ਤੇ ਬਹੁਤ ਵੱਡੇ ਉਹਨਾਂ ਨੇ, ਦੇਖੋ, ਇੱਕ 1991-92 ਦੀ ਗੱਲ ਹੈ ਕਿ ਜਦੋਂ ਲੋਕਾਂ ਦੇ ਲਈ ਉਹਨਾਂ ਨੇ ਜਿਹੜਾ ਨੈਸ਼ਨਲ ਸਾਡਾ ਫਲੈਗ ਆ ਤਿਰੰਗਾ, ਉਹਨਾਂ ਨੇ ਲਹਿਰਾਉਣ ਵਾਸਤੇ ਜਿਹੜਾ ਬੜਾ ਹੀਲਾ ਕੀਤਾ ਸੀਗਾ, ਕਿਉਂਕਿ ਪਹਿਲਾਂ ਆਮ ਲੋਕ ਸੀ ਜਿਹੜੇ ਇੱਕ ਖਾਸ ਮੌਕੇ ਦੇ ਉੱਤੇ ਹੀ ਝੰਡਾ ਲਹਿਰਾ ਸਕਦੇ ਸੀ, ਹਮੇਸ਼ਾ ਨਹੀਂ। ਤੇ ਫਿਰ ਇਹਨਾਂ ਦੀ ਰਾਏਗੜ੍ਹ ਫੈਕਟਰੀ ਦੇ ਵਿੱਚ ਜਦੋਂ ਮੁੱਦਾ ਬਣਿਆ ਸੀ, ਰਾਏਗੜ੍ਹ ਫੈਕਟਰੀ ਦੇ ਉੱਤੇ ਇਹਨਾਂ ਨੇ ਤਿਰੰਗਾ ਲਹਿਰਾਇਆ ਸੀ, ਤਾਂ ਉੱਥੋਂ ਦੇ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਨੇ ਆਬਜੈਕਸ਼ਨ ਕੀਤਾ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਹੀਲਾ ਕਰਕੇ, ਇਨੀਸ਼ੀਏਟਿਵ ਲੈ ਕੇ ਤੇ ਫਿਰ ਆਮ ਲੋਕਾਂ ਦੇ ਵਾਸਤੇ ਵੀ, ਮਤਲਬ ਕਿ ਦੇਖੋ, ਰੂਲ ਤੇ ਹੈਗੇ ਨੇ, ਇੱਕ ਪ੍ਰੋਟੋਕਾਲ ਹੁੰਦਾ, ਇੱਕ ਰੂਲ ਹੁੰਦੇ ਨੇ, ਹੈਨਾ? ਉਹ ਰੂਲ ਦੇ ਦਾਇਰੇ ਦੇ ਵਿੱਚ ਰਹਿ ਕੇ ਹੁਣ ਕੋਈ ਵੀ ਬੰਦਾ ਝੰਡਾ ਜਿਹੜਾ ਹੈਗਾ ਆਪਣੇ ਛੱਤ ਦੇ ਉੱਤੇ ਤਿਰੰਗਾ ਜਿਹੜਾ ਹੈਗਾ, ਨੈਸ਼ਨਲ ਫਲੈਗ ਸਾਡਾ, ਉਹ ਲਹਿਰਾ ਸਕਦਾ। ਪਰ ਉਹ ਰੂਲ ਹੈਗੇ ਨੇ, ਕੁਝ ਫਿਕਸ ਹੈਗੇ ਨੇ ਵੀ ਤਿਰੰਗਾ ਗੰਦਾ ਨਹੀਂ ਹੋਣਾ ਚਾਹੀਦਾ, ਉਹਦੇ ਤੇ ਮੀਂਹ ਕਣੀ ਨਹੀਂ ਪੈਣੀ ਚਾਹੀਦੀ, ਫਟਿਆ ਨਹੀਂ ਹੋਣਾ ਚਾਹੀਦਾ। ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਪ੍ਰੋਟੋਕਾਲ ਰੂਲਸ ਜਿਹੜੇ ਬਣੇ ਹੋਏ ਨੇ। ਹੁਣ ਜੇ ਇਹਨਾਂ ਦੀ ਗੱਲ ਕਰ ਲਈਏ, ਨਵੀਨ ਕਾਫੀ ਪੜ੍ਹੇ ਲਿਖੇ ਨੇ। ਇਹਨਾਂ ਨੇ ਦਿੱਲੀ ਯੂਨੀਵਰਸਿਟੀ ਦੇ ਹੰਸਰਾਜ ਕਾਲਜ ਤੋਂ ਵੀ ਕਾਮਰਸ ਦੇ ਵਿੱਚ ਪੜ੍ਹਾਈ ਕੀਤੀ ਹੈ, ਯੂਨੀਵਰਸਿਟੀ ਆਫ ਟੈਕਸਸ ਤੋਂ ਇਹਨਾਂ ਨੇ MBA ਕੀਤੀ ਹੈ ਤੇ ਫਿਰ ਉੱਥੇ ਲੀਡਰ ਵੀ ਰਹੇ ਆ ਉੱਥੇ ਸਟੂਡੈਂਟ ਯੂਨੀਅਨ ਦੇ, ਤੇ ਕਾਫੀ ਕੁਝ ਉਹਨਾਂ ਨੇ ਮਤਲਬ ਕਿ ਕਿਹਾ। ਪਰ 2004 ਦੇ ਵਿੱਚ, 2009 ਦੇ ਵਿੱਚ ਲੋਕ ਸਭਾ ਹਲਕੇ ਤੋਂ ਇਹ ਕੁਰੂਕਸ਼ੇਤਰ ਤੋਂ ਜਿੱਤੇ ਨੇ। ਤਿੰਨ ਵਾਰ ਇਹ ਹਰਿਆਣੇ ਦੇ ਵਿੱਚ ਵਿਧਾਇਕ ਵੀ ਰਹੇ ਨੇ। ਇਹਨਾਂ ਦੇ ਮਦਰ ਜਿਹੜੇ ਹੈਗੇ ਆ ਉਹ ਸਿਰਸਾ ਤੋਂ, ਹਿਸਾਰ ਤੋਂ MLA ਰਹਿ ਚੁੱਕੇ ਨੇ, ਸਵਿਤਰੀ ਜਿੰਦਲ। ਤੇ ਪਰ ਅਚਾਨਕ ਜਿਸ ਤਰੀਕੇ ਦੇ ਨਾਲ ਹੁਣ ਮੈਂ ਦੇਖ ਰਿਹਾ ਸੀਗਾ ਇਹਨਾਂ ਦੀ ਇੱਕ ਵੀਡੀਓ ਜਿਹਦੇ 'ਚ ਉਹ ਦੱਸ ਰਹੇ ਸੀਗੇ ਕਿ ਭਾਈ ਜਿਸ ਢੰਗ ਨਾਲ ਨਰਿੰਦਰ ਮੋਦੀ ਨੇ ਰਾਮ ਮੰਦਿਰ ਦਾ, ਜਾਂ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਸੀ ਰਾਮ ਮੰਦਿਰ ਬਣੇਗਾ, ਰਾਮ ਮੰਦਿਰ ਦਾ ਮੁੱਦਾ ਸੀ, ਜਾਂ ਜਿਸ ਤਰ੍ਹਾਂ 370 ਧਾਰਾ ਜੋ ਤੋੜਨ ਵਾਲਾ ਕੰਮ ਹੋਵੇ ਜਾਂ ਹੋਰ ਚੀਜ਼ਾਂ ਸੀ ਤੇ ਅਸੀਂ ਬੜੇ ਦੇਸ਼ ਦੀ ਤਰੱਕੀ ਹੋ ਰਹੀ ਹੈ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਲੀਡਰ ਜਿਹੜੇ ਭਾਸ਼ਣ ਦਿੰਦੇ ਨੇ, ਦੇਖੋ ਜਿਹੜੇ ਪਾਰਟੀ 'ਚ ਲੀਡਰ ਜਾਊਗਾ ਤੇ ਉਹ ਉਸੇ ਪਾਰਟੀ ਦੇ ਜਿਹੜੇ ਹੈਗੇ ਗੁਣਗਾਨ ਕਰੂਗਾ, ਉਹਦੇ ਜਿਹੜੇ ਹੈਗੇ ਆ ਉਹ ਤਾਰੀਫਾਂ ਕਰੂਗਾ। ਸੋ ਹੁਣ ਇਹਨਾਂ ਨੂੰ ਜਿਹੜਾ ਲੋਕ ਸਭਾ ਹਲਕਾ ਕੁਰੂਕਸ਼ੇਤਰ ਤੋਂ ਹੀ ਇਹ ਬੀਜੇਪੀ ਲਈ, ਪਹਿਲਾਂ Congress ਲਈ ਖੜੇ ਹੁੰਦੇ ਸੀ, ਹੁਣ ਬੀਜੇਪੀ ਲਈ ਲੋਕ ਸਭਾ ਹਲਕਾ ਕੁਰੂਕਸ਼ੇਤਰ ਤੋਂ ਖੜੇ ਹੋਣਗੇ।
Aam Aadmi Party ਇਸ ਵਕਤ ਕਾਫੀ ਚਰਚਾਵਾਂ ਦੇ ਵਿੱਚ ਚੱਲ ਰਹੀ ਹੈ।
ਪਿਛਲੇ ਕੁਝ ਦਿਨ ਪਹਿਲਾਂ ਕਨਵੀਨਰ ਗ੍ਰਿਫਤਾਰ ਹੋ ਜਾਂਦੇ ਨੇ ਤੇ ਹੁਣ Aam Aadmi Party ਦੇ ਵੱਲੋਂ ਇੱਕ ਮੈਗਾ ਰੈਲੀ ਕੱਢੀ ਜਾ ਰਹੀ ਹੈ ਤੇ ਉਹਦੇ ਵਿੱਚ ਕਹਿੰਦੇ ਆ ਕਿ ਵੀ ਈਡੀ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨਗੇ। ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਰੈਲੀ ਦਾ ਅਲੱਗ ਮੁੱਦਾ ਹੈਗਾ। ਇਹ ਭਗਵੰਤ ਮਾਨ ਨੇ ਆਪਣੀ ਕੈਬਨਿਟ ਦੀ ਮੀਟਿੰਗ ਬੁਲਾਈ ਹੈ। ਜਦੋਂ ਇਹ ਜੁਡੀਸ਼ਰੀ ਆਪਣੇ ਈਡੀ ਦੇ ਕੋਲ ਰਿਮਾਂਡ ਤੇ ਗਏ ਨੇ, ਉਸ ਤੋਂ ਬਾਅਦ ਹੁਣ ਭਗਵੰਤ ਮਾਨ ਨੇ ਇੱਕ ਸਪੈਸ਼ਲ ਕੈਬਨਿਟ ਮੀਟਿੰਗ ਬੁਲਾਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜ਼ਿਲ੍ਹੇ ਦੇ ਵਿੱਚ ਉਸ ਹਲਕੇ ਦੇ ਜਿਹੜੇ ਵਿਧਾਇਕ ਨੇ, ਮੰਤਰੀ ਨੇ, ਵਰਕਰ ਨੇ, ਵਲੰਟੀਅਰ ਨੇ, ਸਾਰਿਆਂ ਦੀ ਡਿਊਟੀ ਲਾਵਾਂਗੇ ਕਿ ਈਡੀ ਦੀ ਇਸ ਕਾਰਵਾਈ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਆਮ ਪਬਲਿਕ ਨੂੰ ਜਾਗਰੂਕ ਕੀਤਾ ਜਾਏ ਕਿ ਦੇਖੋ ਕਿਸ ਢੰਗ ਨਾਲ ਧੱਕੇਸ਼ਾਹੀ ਹੋ ਰਹੀ ਹੈ, ਕਿਸ ਢੰਗ ਨਾਲ ਸਭ ਚੀਜ਼ਾਂ ਚੱਲ ਰਹੀਆਂ ਨੇ। ਦੇਖੋ, ਜਦੋਂ ਦੇ ਅਰਵਿੰਦ ਕੇਜਰੀਵਾਲ ਈਡੀ ਦੀ ਰਿਮਾਂਡ ਤੇ ਗਏ ਨੇ, ਹੁਣ ਜ਼ਮਾਨਤ ਕਿੰਨੀ ਦੇਰ 'ਚ ਮਿਲਦੀ ਹੈ, ਕਿੰਨੀ ਦੇਰ 'ਚ ਨਹੀਂ ਮਿਲਦੀ। ਜੇ ਕੋਈ ਪੁਰਾਣੇ ਆਪਾਂ ਗੱਲ ਕਰ ਲਈਏ, ਚਾਹੇ ਸਤਿੰਦਰ ਜੈਨ ਨੇ, ਚਾਹੇ ਉਹ ਦੁਰਗੇਸ਼ ਆਪਣੇ ਸੰਜੇ ਸਿੰਘ ਨੇ, ਹੈ ਨਾ, ਚਾਹੇ ਮਨੀਸ਼ ਸਿਸੋਦੀਆ ਨੇ, ਦੇਖੋ ਕਾਫੀ ਲੰਮੇ ਸਮੇਂ ਤੋਂ ਜ਼ਮਾਨਤ ਜਿਹੜੀ ਆ ਉਹ ਨਹੀਂ ਮਿਲੀ। ਤੇ ਜ਼ਮਾਨਤ ਮਿਲਦੀ ਹੈ ਕੋਰਟ 'ਚੋਂ, ਨਹੀਂ ਮਿਲਦੀ, ਕਿੰਨਾ ਟਾਈਮ ਅੰਦਰ ਰਹਿੰਦੇ ਨੇ, ਇਹ ਚੀਜ਼ਾਂ ਬਾਰੇ ਕੁਝ ਨਹੀਂ ਪਤਾ ਹੈਗਾ। ਤੇ ਜ਼ਿੰਮੇਵਾਰੀ ਆ ਭਗਵੰਤ ਮਾਨ ਦੀ ਵੱਧ ਗਈ ਹੈ। ਕੌਮੀ ਪੱਧਰ ਤੇ ਵੀ ਜਿੱਥੇ ਜਿੱਥੇ ਰੈਲੀਆਂ ਹੋਣਗੀਆਂ ਇਹਨਾਂ ਨੂੰ ਜਾਣਾ ਪੈਣਾ ਹੈ, ਡਿਊਟੀਆਂ ਲੱਗਣਗੀਆਂ ਭਗਵੰਤ ਮਾਨ ਦੀਆਂ, ਇਹ ਆਪਣੇ ਮੰਤਰੀਆਂ ਦੀ ਵੀ ਅੱਗੋਂ ਡਿਊਟੀਆਂ ਲਾਉਣਗੇ। ਜ਼ਿੰਮੇਵਾਰੀ ਬਹੁਤ ਵੱਧ ਗਈ ਹੈ। ਤੇ ਹੁਣ 31 ਮਾਰਚ ਨੂੰ ਵੀ ਜਿਹੜੀ ਮਹਾ ਰੈਲੀ ਜਿਹੜੀ ਹੈ ਉਹ ਦਿੱਲੀ 'ਚ ਕੀਤੀ ਜਾ ਰਹੀ ਹੈ Aam Aadmi Party ਵੱਲੋਂ, ਤੇ ਉਹਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ। 31 ਮਾਰਚ ਦੀ ਰੈਲੀ ਹੈ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਹੈ ਮੁੱਦਿਆਂ ਦੇ ਉੱਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਪੱਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।